ਤੋਂ jalandhar ਤੋਂ ਮਾੜੀ ਤੇ ਵੱਡੀ ਖਬਰ ਸਾਂਝੀ ਕਰ ਰਹੇ ਹਾਂ। ਗੱਡੀਆਂ ਦੇ ਸ਼ੀਸ਼ੇ ਜਿਹੜੇ ਭੰਨ ਦਿੱਤੇ ਗਏ ਨੇ, ਦੇਖੋ ਪੂਰਾ ਦੇ ਬਾਹਰ ਖੜੀਆਂ ਗੱਡੀਆਂ ਨੂੰ ਤੋੜ ਦਿੱਤਾ ਗਿਆ। ਔਰ ਗੱਲਬਾਤ ਕਰਦੇ ਆ ਮੁੰਡੇ ਨਾਲ, ਕੀ ਹੋਇਆ ਕੀ ਹੈ, ਕੀ ਗੱਲਬਾਤ ਕੀ ਹੋਈ ਸੀਗੀ, ਕੀ ਗੱਲਬਾਤ ਕੀ ਹੋਈ ਸੀਗੀ ਜੀ?
ਹਾਂਜੀ, ਬਿਆਨ ਮੁੰਡੇ ਦੀ ਪਤਾ ਨਹੀਂ ਕੋਈ ਗੱਲ ਨਹੀਂ ਰੰਜਿਸ਼ ਕੋਈ ਚਲਦੀ ਵੀ ਲੱਗਦਾ, ਪੁਰਾਣੀ ਗੱਲ ਦਾ ਪਤਾ ਨਹੀਂ ਹੈਗਾ ਜੀ।
ਕੀ ਗੱਲਬਾਤ ਹੋਈ ਹੈ?
ਹੁਣ ਬਾਰਾਂ ਤੇਰਾਂ ਮੁੰਡੇ ਆਏ, ਇੱਕ ਮੁੰਡੇ ਨੂੰ ਮਾਰ।
ਕੀ ਹੋਇਆ ਕੀ ਸੀਗਾ?
ਇੱਕ ਇੱਕ ਸਾਡੇ ਪਤਾ ਨਹੀਂ ਬਾਜੀ, ਅਸੀਂ ਨਾ ਉੱਪਰ ਛੱਤ ਦੇ ਉੱਤੇ ਰੋਟੀ ਖਾਂਦੇ ਸੀ।
ਜੀ।
ਸਾਡੀ ਗੁ- ਗੁੜੀਆ ਬਿਮਾਰ ਸੀਗੇ, ਸਾਡੀ ਰਿਸ਼ਤੇਦਾਰ ਦੇਖਣੇ ਆਏ ਸੀਗੇ।
ਹੂੰ
ਮੈਂ ਬੜਾ ਰੋਲਾ ਕੀ ਪਈ ਇੱਥੇ, ਪਤਾ ਨਹੀਂ ਕਿਹੜੇ ਬੰਦੇ ਆਏ ਸੀ, ਸੱਤ ਵੀਹ ਬੰਦੇ ਰਹੇ।
ਕਿੰਨੇ ਪਾਇਆ ਰੌਲਾ? ਕੀ ਗੱਲਬਾਤ ਕੀ ਹੋਈ ਹੈ ਜੀ, ਕੀ ਹੋਇਆ ਸੀਗਾ?
ਇਹ ਚਿੱਲਾਣ ਲੱਗੀ ਸੀ ਨਾ, ਮੇਰੇ ਮੁੰਡੇ ਨੂੰ ਮਾਰਨੇ ਆਏ ਸੀ, ਤੈਨੂੰ ਕਹਿੰਦਾ ਮੈਂ ਤੈਨੂੰ ਵੀ ਵੜ ਦੇਣਾ, ਚੱਲ ਜਾ ਅੰਦਰ ਤੂੰ, ਤੈਨੂੰ ਵੜ ਦੇਣਾ। ਬੱਚਾ ਲੈ ਕੇ ਡਰ ਕੇ ਮਾਰ ਕੇ ਚੱਲ ਗਿਆ ਅੰਦਰ।
ਕੌਣ ਕਹਿੰਦਾ ਜੀ ਵੜ ਦੇਣਾ ਤੁਹਾਨੂੰ?
ਉਹੀ ਮੁੰਡੇ, ਉਹੀ ਮੁੰਡੇ, ਉਹੀ ਮੁੰਡੇ ਜੋ ਆਏ ਸੀ ਉਹ।
ਕੌਣ ਕਹਿੰਦਾ? ਕਿਹੜਾ ਕਿਹੜਾ ਮੁੰਡਾ? ਅੱਛਾ, ਕੀ ਤੁਹਾਡੀ ਕੀ ਰੰਜਿਸ਼ ਹੈ ਜੀ ਉਹਨਾਂ ਨਾਲ?
ਹਾਂਜੀ ਹਾਂਜੀ,
ਤੁਹਾਡੀ ਕੀ ਮਤਲਬ ਗੱਲਬਾਤ ਉਹਦੇ ਨਾਲ?
ਸਾਡੀ ਕੋਈ ਗੱਲਬਾਤ ਹੈ ਹੀ ਨਹੀਂ ਉਹਨਾਂ ਦੇ, ਕੋਈ ਗੱਲਬਾਤ ਨਹੀਂ।
ਅੱਛਾ, ਤੁਹਾਡੀ ਕੋਈ ਗੱਲਬਾਤ ਨਹੀਂ। ਸੋ ਦੇਖ ਸਕਦੇ ਹੋ ਤਸਵੀਰਾਂ public update TV ਤੇ ਤੁਹਾਨੂੰ ਸਾਂਝੇ ਕੀਤੀਆਂ ਜਾ ਰਹੀਆਂ jalandhar ਦੀਆਂ ਤਸਵੀਰਾਂ, ਜਿੱਥੇ ਕਿ ਗੱਡੀਆਂ ਦੇ ਜਿਹੜੇ ਸ਼ੀਸ਼ੇ ਦੱਸੇ ਰਹੇ ਭੰਨ ਦਿੱਤੇ ਗਏ ਔਰ ਤੋੜ ਭੰਨ ਕਾਫੀ ਹੋਈ ਹੈ। ਔਰ ਵਿਵਾਦ ਜਿਹੜਾ ਤੁਹਾਨੂੰ ਇਸ ਵੇਲੇ ਸੰਤੋਸ਼ੀ ਨਗਰ ਦਾ ਜਿਹੜਾ ਸਾਂਝਾ ਕਰ ਰਹੇ ਆ। ਮਾਤਾ, ਗੱਡੀ ਕਿਹੜੀ ਟੁੱਟੀ ਜਿਹੜੀ ਕਹਿੰਦੇ ਗੱਡੀ ਟੁੱਟੀ ਆ?
ਇਹ ਗਲੀ ਚ ਬੋਲਦੇ ਹੈਗੇ, ਅਸੀਂ ਤਾਂ ਦੇਖਣਾ ਸੀ ਇੱਧਰ ਨੂੰ ਰਹਿੰਦੇ ਸਾਡਾ ਘਰ।
ਅੱਛਾ ਜੀ।
ਪਤਾ ਹੈਗਾ ਨਹੀਂ ਤਾਂ ਸਾਨੂੰ ਕੁਝ ਵੀ ਨਹੀਂ ਪਤਾ ਸੀਗਾ, ਅਸੀਂ ਅੰਦਰ ਬੈ ਸੀਗੇ ਸਰ।
ਹੂੰ ਨਹੀਂ, ਕੁੱਟ ਕੁੱਟਮਾਰ ਵੀ ਹੋਈ ਕਿਸੇ ਨਾਲ?
ਹਾਂਜੀ, ਇੱਧਰ ਲਾਠੀਆਂ ਲੈ ਆਏ, ਚਾਕੂ ਲੈ ਆਇਆ, ਚੂਰੀਆਂ ਲੈ ਆਇਆ, ਤਲਵਾਰ ਲੈ ਆਇਆ, ਗੰਡਾਸਾ ਲੈ ਆਏ, ਉਹ ਆ ਤਾਂ ਕਿੱਲ ਵਾਲਾ ਟੋਕਣ ਵਾਲੇ ਉਹ ਵੀ ਲੈ ਆਏ ਸੀਗੇ।
ਹੂੰ ਪੁਲਿਸ ਪੁਲਿਸ ਕਿੱਥੇ ਹੈ?
ਹਾਂ, ਪੁਲਿਸ ਤਾਂ ਰਿਪੋਰਟ ਕਰਕੇ ਆਇਆ, ਲੈ ਆਇਆ ਨਹੀਂ ਅਸੀਂ, ਨਾ ਆਈ ਪੁਲਿਸ।
ਅੱਛਾ, ਪੁਲਿਸ ਆਈ ਨਹੀਂ। ਪਰ ਕੋਈ ਖੁ- ਗਾ- ਕੋਈ ਗੱਲਬਾਤ ਹੋ ਗਈ ਹਮਲਾ ਕਰਨ ਦੀ?
ਆਏ तो ਪਰਚਾ ਕਰਕੇ ਆਏ ਅਸੀਂ।
ਕਿਸੇ ਨਾਲ ਗੱਲਬਾਤ ਹੋਈ ਸੀ ਕੋਈ? ਨਹੀਂ ਨਹੀਂ, ਕਿਸੇ ਨਾਲ ਕੋਈ ਗੱਲਬਾਤ ਸੀਗੀ, ਲੜਾਈ ਸੀ?
सर, यहाँ पर जो प्रधान हमारे तो ऐसे रहते हैं ना, उन्होंने जाके दरखास्त दे के आए बोले एक ही घंटा।
ਹੂੰ ਕੀ ਮੰਗ ਕੀ ਕਰਦੇ ਹੋ? ਕਾ ਪੈਂਦਾ ਜਿੱਥੋਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਆ ਔਰ ਲਗਾਤਾਰ ਦੇਖ ਸਕਦੇ ਹੋ ਕਿ ਮੁਹੱਲੇ ਦੇ ਵਿੱਚ ਜਿਹੜਾ ਵਿਵਾਦ ਹੋਇਆ ਔਰ ਐਕਟਿਵਾ ਵੀ ਜਿਹੜੀ ਟੁੱਟੀ ਹੋਈ ਹੈ।
ਅਨਨੋਨ ਨੰਬਰ ਤੇ ਮੈਨੂੰ ਫੋਨ ਆਇਆ ਭਾਈ।
ਝਗੜੇ ਦਾ ਕਾਰਨ ਕੀ ਹੈ ਜੀ?
ਝਗੜੇ ਦਾ ਕਾਰਨ ਕੁਛ ਨਹੀਂ ਭਾਈ, ਆਹ ਮੁੰਡੇ ਦੀ ਪਸੂੜੀ ਸੀਗੀ ਕਿਤੇ ਹੋਈ।
ਲੜਾਈ ਮੇਰੀ ਸੀਗੀ, ਠੀਕ ਆ, ਤੇ ਇਹਨੂੰ ਬਿਨ ਮਤਲਬ ਉਹ ਵਿੱਚ ਲੈ ਰਹੀ ਗੱਲ ਗੱਲ
ਹੂੰ
ਜਦ ਮੈਂ ਮੌਕੇ ਤੇ
ਸਾਰੀ ਮੇਰੀ ਆ।
ਹੁਣ ਹੈ ਕਿੱਥੇ ਦੇ ਬੰਦੇ ਸੀਗੇ ਉਹ?
ਕੁਝ ਕੀਤਾ ਹੀ ਨਹੀਂ।
ਇਹ ਸੀਗੇ ਬਸ਼ੀਰਪੁਰੇ ਦੇ।
ਬਸ਼ੀਰਪੁਰੇ ਦੇ। ਤੇ ਕਿਸ ਚੀਜ਼ ਦਾ ਤੁਹਾਡਾ ਚਰਨਜੀਤ ਕਿਸ ਚੀਜ਼ ਦੀ ਹੈ?
ਗੱਲ ਮੇਰੀ ਸੀਗੀ, ਹੁਣ ਉਹਦਾ ਨਹੀਂ ਪਤਾ ਉਹਦੇ ਪਿੱਛੇ ਕਿਉਂ ਪਏ।
ਤੇ ਜਿਹੜੀ ਕਹਿੰਦੇ ਗੱਡੀਆਂ ਟੁੱਟੀਆਂ ਉਹ ਕਿੱਥੇ ਆ?
ਹਾਂਜੀ, ਉਹ ਆ ਗਏ।
ਭਾਈ ਗੱਡੀਆਂ ਦਾ ਦੇਖੋ, ਅੱਗੇ ਜਾ ਕੇ ਦੇਖੋ, ਗੱਡੀ ਤੋੜ ਕੇ ਗਏ ਭਈ, ਆਲਟੋ ਗੱਡੀ ਲੱਗੀ ਹੋਈ ਮੋੜ ਤੇ।
ਅੱਛਾ, ਉਹ ਦਿਖਾਓ, ਆਓ।
ਤੇ ਇੱਕ ਮੇਰਾ
ਅੱਗੇ ਬਹੁਤ ਅੱਗੇ ਲੱਗੀ ਹੋਈ ਪਈ ਆਲਟੋ ਗੱਡੀ,
ਕਿ- ਕਿੰਦੀ ਹੈ ਕਿਹਦੀ ਉਹ?
ਇੱਕ ਮਿੰਟ, ਇੱਕ ਮੇਰਾ ਚਾਲੀ ਹਜ਼ਾਰ ਰੁਪਇਆ ਵੀ ਖੋਹ ਕੇ ਲੈ ਕੇ ਗਏ ਆ।
ਇੱਕ ਗੱਡੀ ਲੱਗੀ
ਤੁਹਾਡਾ
ਹਾਂਜੀ
ਮੌਕੇ ਤੇ।
ਚਾਲੀ ਹਜ਼ਾਰ ਰੁਪਇਆ ਸੀਗਾ ਤੁਹਾਡੇ ਕੋਲ?
ਹਾਂਜੀ, ਫੋਨ ਵੇਚਿਆ ਭਾਈ, ਫੋਨ ਵੇਚ ਕੇ ਆਏ
ਫੋਨ ਵੇਚਿਆ ਭਾਈ ਇਹਦਾ, ਚਾਲੀ ਹਜ਼ਾਰ ਰੁਪਏ ਖੋ ਕੇ ਲੈ ਗਏ।
ਤੇ ਨਾਲ ਚਾਲੀ ਹਜ਼ਾਰ ਰੁਪਏ ਲੈ ਕੇ।
ਤੇ ਕੰਪਲੇਂਟ ਦਿੱਤੀ ਤੁਸੀਂ?
ਹਾਂਜੀ,
ਹਾਂਜੀ, ਆ ਦੇਖੋ ਐਮਆਰ ਕਟਾ ਕੇ ਆਏ ਆ, ਐਮਆਰ ਕਟਾਈ।
ਠੀਕ ਹੈ। ਥਾਣਾ ਕਿਹੜਾ ਲੱਗਦਾ?
ਇਹ ਅੱਠ ਨੰਬਰ ਚੌਂਕ ਰਾਮਾ ਮੰਡੀ।
ਠੀਕ ਹੈ। ਸੋ ਥਾਣਾ ਰਾਮਾ ਮੰਡੀ ਦੇ ਅਧੀਨ ਜਿਹੜਾ ਹੈ ਵਿਵਾਦ ਤੁਹਾਨੂੰ ਸਾਂਝਾ ਕਰ ਰਹੇ ਆ ਕਿ ਬਾਹਰੋਂ ਆ ਕੇ ਬੰਦੇ ਹਮਲਾ ਕਰਕੇ ਗਏ ਆ ਜੋ ਦੱਸਣ ਮੁਤਾਬਕ, ਔਰ ਇੱਥੇ ਮੁਹੱਲੇ ਵਾਲੇ ਇਕੱਠੇ ਹੋਏ ਔਰ ਦੱਸਿਆ ਰਿਹਾ ਕਿ ਆਲਟੋ ਗੱਡੀ ਕੋਈ ਜਿਹੜੀ ਤੋੜੀ ਗਈ ਹੈ ਔਰ ਮੁਹੱਲੇ ਦੇ ਵਿੱਚ ਕਾਫੀ ਲੋਕ ਜਿਹੜੇ ਇਸ ਵੇਲੇ ਇਕੱਠੇ ਹੋਏ ਨੇ ਸਾਰੇ ਘਰਾਂ ਦੇ।